ਸਵਾਗਤ ਆ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੀਹ ਗਾਵਾਂ ਐਚ ਐਫ ਤੇ ਦੋ ਜਰਸੀ ਫੋਰ ਸੇਲ ਲਈਆਂ, ਚੈੱਕ ਕਰੋ ਤੁਸੀਂ। ਇੱਧਰ ਅੰਦਰ ਵੀ ਲਗਭਗ ਵੀਹ ਪੱਚੀ ਗਾਵਾਂ ਅੰਦਰ ਹੈਗੀਆਂ ਨੇ ਜੀ, ਚੈੱਕ ਕਰੋ ਤੁਸੀਂ। ਤੁਸੀਂ ਕੋਈ ਵੀ ਵੈੜ ਖਰੀਦਣੀ ਆ, ਐਡਰੈਸ ਨੋਟ ਕਰ ਸਕਦੇ ਹੋ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਕੰਟੈਕਟ ਨੰਬਰ ਆ ਜੀ। ਦਿਖਾਉਣਾ ਜੀ ਆਪਾਂ ਤੁਹਾਨੂੰ ਟੌਪ ਦੇ ਨਗੀਨੇ ਦੋ ਜਰਸੀ ਵੈੜਾਂ ਜੀ। ਤੋਂ ਆਪਣੇ ਲਵੇ ਨਾ ਇੱਕ ਜਰਸੀ ਵੈੜ ਪਿਓਰ ਪੰਜਾਬ ਵਾਲੀ, ਫੇਸ ਕੁਆਲਿਟੀ ਤੋਂ ਲੈ ਕੇ ਤੇ ਅਡਰ ਤੱਕ ਤੁਸੀਂ ਚੈੱਕ ਕਰ ਲਓ, ਪਿਓਰ ਪੰਜਾਬ ਵਾਲੀ ਜਰਸੀ ਹੈਗੀ। ਤੇ ਥਣ ਲੇਵੇ ਦੀ ਸਾਫ ਸੁਥਰੀ ਆ, ਹੱਥ ਦੀ ਚਵਾਈ ਵਾਲਾ ਥਣ ਚੈੱਕ ਕਰੋ ਤੁਸੀਂ, ਮਿਲਕ ਵੇਨਾ ਚੈੱਕ ਕਰ ਸਕਦੇ ਹੋਗੇ। ਚੈੱਕ ਕਰੋ ਫੇਸ ਕੁਆਲਿਟੀ, ਪਿਓਰ ਪੰਜਾਬ ਵਾਲੀ ਜਰਸੀ ਹੈ ਜੀ। ਸੂਣ ਚ ਦਿਨ ਲੈ ਜੂ ਲਗਭਗ ਜੀ ਦਸ। ਤੇ ਇਹਦਾ ਰੇਟ ਹੈਗਾ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਦੁੱਧ ਦੋਸਤੋ ਇਹ ਤੀਹ ਪਲੱਸ ਦੇਣਾ ਐਤਕੀ ਇਹਨੇ, ਤੀਹ ਪਲੱਸ ਇਹਨੇ ਦੁੱਧ ਦੇਣਾ, ਚੈੱਕ ਕਰੋ ਜੀ। ਤੇ ਇੱਧਰ ਇੱਕ ਹੈਗੀ ਆ ਜੀ ਦੂਜੇ ਨੰਬਰ ਤੇ ਜਰਸੀ, ਤੋਰ ਕੇ ਵੀ ਦਿਖਾਵਾਂਗੇ ਜੀ ਤੁਹਾਨੂੰ। ਚੈੱਕ ਕਰੋ ਦੋਸਤੋ, ਇਹ ਬੈੜ ਆ ਜਿਹੜੀ, ਅਡਰ ਤੁਸੀਂ ਚੈੱਕ ਕਰ ਸਕਦੇ ਹੋ ਪਿੱਛੋਂ, ਬਾ ਕਮਾਲ ਅਡਰ। ਬੰਨ ਲਾ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਇਹ ਹੈਗਾ ਜੀ ਕੰਟੈਕਟ ਨੰਬਰ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਤੀਹ ਤੋਂ ਪੈਂਤੀ ਦੇ ਵਿਚਕਾਰ ਇਸ ਵੈੜ ਨੇ ਦੁੱਧ ਦੇਣਾ ਜੀ। ਤੇ ਆਹ ਦੂਜੇ ਨੰਬਰ ਤੇ ਆਉਂਦੀ ਹੈ ਜੀ, ਚੈੱਕ ਕਰੋ ਜੀ, ਫਿਕਸ ਅਡਰ ਦੀ ਜਰਸੀ ਹੈ ਜੀ ਇਹ ਵੀ, ਤੇ ਵਧੀਆ ਚਵਾਈ ਵਾਲਾ ਥਣ ਲੱਗਿਆ ਹੋਇਆ ਜੀ, ਚੈੱਕ ਕਰੋ, ਕੱਲਾ ਕੱਲਾ ਥਣ ਆ ਜੀ। ਮਿਲਕ ਵੇਨਾਂ ਤੁਸੀਂ ਇਹਦੀਆਂ ਵੀ ਚੈੱਕ ਕਰ ਸਕਦੇ ਹੋਗੇ। ਚੈੱਕ ਕਰੋ ਜੀ ਫੇਸ ਕੁਆਲਿਟੀ। ਲੈ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ ਤੋਰਾ ਤੂਰਾ, ਬਹੁਤ ਚੰਗੀ ਅਡਰ ਕੁਆਲਿਟੀ ਚੈੱਕ ਕਰੋ ਜੀ, ਬਹੁਤ ਵੱਡੀ ਹੈਵੀ weight ਦੀ ਹੈ ਜੀ। ਜੇ ਤੁਸੀਂ ਇੱਦਾਂ ਦੀ ਕੋਈ ਵੈੜ ਖਰੀਦਣੀ ਹੈ ਤਾਂ ਸਾਡੇ ਫਾਰਮ 'ਤੇ ਪਹੁੰਚ ਕੇ ਖਰੀਦ ਸਕਦੇ ਹੋ ਜੀ। ਤੇ ਹੋਰ ਵੀ ਆਪਣੇ ਲਵੇ ਐਚ ਐਫ ਵੈੜਾਂ ਅਵੇਲੇਬਲ ਨੇ ਜੀ, ਚੈੱਕ ਕਰੋ ਜੀ। ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ। ਤੇ ਇੱਧਰ ਆਪਣੇ ਲਵੇ ਆਹ ਭਲੂਣ ਵੱਛੀਆਂ ਨੇ ਜੀ ਸੂਣ ਵਾਲੀਆਂ। ਇਹ ਦੋਵੇਂ ਜਰਸੀ, ਕਿਸੇ ਵੀਰ ਨੇ ਕੋਈ ਵੀ ਜਰਸੀ ਇਹਨਾਂ ਚੋਂ ਖਰੀਦਣੀ ਆ, ਮੋਬਾਈਲ ਨੰਬਰ ਸਕਰੀਨ 'ਤੇ ਚੱਲਦਾ ਜੀ, ਉਸ ਨੰਬਰ 'ਤੇ ਸੰਪਰਕ ਕਰਕੇ ਖਰੀਦ ਸਕਦੇ।